ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਅਸੀਂ ਪ੍ਰੈਸ ਕਾਨਫਰੰਸ ਕੀਤੀ ਆ, ਉਹਦਾ ਸੰਬੰਧਿਤ ਆ ਕਿ ਖਾਲਸੇ ਦੇ ਜਨਮ ਦਿਹਾੜੇ ਤੇ ਜਿੰਨੀ ਵੀ ਆਉਣ ਵਾਲੀ ਸੰਗਤ ਆ, ਜਿਹੜੀ takht sri damdama sahib ਤੇ ਜਾਂ ਹੋਰ ਇਲਾਕਿਆਂ ਤੇ ਜਿੱਥੇ ਜਿੱਥੇ ਵੀ ਇਹ ਸਮਾਗਮ ਹੁੰਦੇ ਨੇ ਪਹੁੰਚਦੀ ਆ। ਤੇ ਜੋ ਪੁਰਾਣੇ ਸਮੇਂ ਤੋਂ ਇੱਕ ਬੜਾ ਰੁਝਾਨ ਚੱਲਿਆ ਵੀ ਅਸੀਂ ਵੱਡੇ ਵੱਡੇ ਟਰੈਕਟਰ ਲੈ ਕੇ, ਝੰਡੇ ਵੀ ਬਹੁਤ ਵੱਡੇ ਵੱਡੇ ਲਾ ਲੈਂਦੇ, ਝੰਡੇ ਖਾਲਸੇ ਦੇ ਲਾ ਲੈਂਦੇ ਹਾਂ, ਪਰ ਟਰੈਕਟਰਾਂ 'ਤੇ ਜੋ ਅਸੀਂ ਹੁੜਦੰਗ ਮਚਾਉਂਦੇ ਜਾਂਦੇ ਹਾਂ, ਹੁੱਲੜਬਾਜ਼ੀ ਕਰਦੇ ਜਾਂਦੇ ਹਾਂ, ਉਹ ਬਿਲਕੁਲ ਖਾਲਸੇ ਦੇ ਅਨੁਸਾਰੀ ਨਹੀਂ। ਤੇ ਅਸੀਂ ਅਪੀਲ ਕਰਦੇ ਹਾਂ ਸਾਰਿਆਂ ਨੂੰ ਕਿ ਜੋ ਵੀ ਅਸੀਂ ਜਿਸ ਵੀ ਕਿਸੇ ਨੇ ਕਿਤੇ ਵੀ ਗੁਰਧਾਮ 'ਤੇ ਜਾਣਾ ਆ, ਉਹ ਉਸੇ ਅਨੁਸਾਰ ਹੀ ਜਾਇਆ ਜਾਵੇ, ਗੁਰਮਤਿ ਦੇ ਅਨੁਸਾਰ ਹੀ ਜਾਇਆ ਜਾਵੇ, ਬਿਲਕੁਲ ਸ਼ਾਂਤ ਹੋ ਕੇ, ਬਿਲਕੁਲ ਨਿਮਰਤਾ ਹੋ ਕੇ ਤੇ ਸਿਰਾਂ 'ਤੇ ਦਸਤਾਰਾਂ ਸਜਾ ਕੇ, ਦਮਾਲੇ ਸਜਾ ਕੇ। ਜੇ ਅਸੀਂ ਕੇਸ ਦਾੜ੍ਹੀ ਅਜੇ ਨਹੀਂ ਰੱਖ ਸਕਦੇ ਤੇ ਫਿਰ ਵੀ ਸਾਡਾ ਜਿਹੜਾ ਆ ਜਿਹੜੀ ਸੂਰਤ ਸਾਡੀ ਦਿਖਣੀ ਚਾਹੀਦੀ ਆ ਵੀ ਅਸੀਂ ਗੁਰਮਤਿ ਸਮਾਗਮ ਦੇ ਵਿੱਚ ਚੱਲੇ ਆ, ਅਸੀਂ ਸਭਾ ਦੇ ਵਿੱਚ ਚੱਲੇ ਆ। ਤੇ ਇਹ ਜਿਹੜਾ ਕਾਫੀ ਚਿਰ ਦਾ ਰੁਝਾਨ ਚੱਲੀ ਜਾਂਦਾ ਸੀ, ਉਸ ਨੂੰ ਇਹ ਅਸੀਂ ਇੱਕ ਸੁਨੇਹਾ ਹੀ ਐਤਕੀ ਦੇ ਰਹੇ ਹਾਂ ਕਿ damdama sahib ਵੀ ਜਿਵੇਂ ਪਿੱਛੇ ਮਸਤੂਆਣਾ ਸਾਹਿਬ ਸਾਰਿਆਂ ਉੱਥੋਂ ਦੀਆਂ ਸੰਸਥਾਵਾਂ ਨੇ, ਜਥੇਬੰਦੀਆਂ ਨੇ ਉਪਰਾਲਾ ਕੀਤਾ ਤੇ ਉੱਥੇ ਐਤਕੀ ਨਹੀਂ ਸੀ ਇਹੋ ਜਿਹਾ ਕੁਛ। ਅਨੰਦਪੁਰ ਸਾਹਿਬ ਪਿਛਲੀ ਵਾਰੀ ਤੁਸੀਂ ਸਾਰਿਆਂ ਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਉੱਥੇ ਇੱਕ ਸਿੰਘ ਦਾ ਕਤਲ ਹੋ ਗਿਆ ਸੀ ਤੇ ਐਤਕੀ ਉੱਥੇ ਵੀ ਹੁੱਲੜਬਾਜ਼ੀ ਤੋਂ ਕਾਫੀ ਬਚਾਅ ਰਿਹਾ। ਤੇ ਇੱਥੇ ਵੀ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ, DC ਸਾਹਿਬ ਹੋਇਆ ਜਾਂ ਜਿਨ੍ਹਾਂ ਦੀ ਵੀ ਉੱਥੇ ਕਿਸੇ ਦੀ ਡਿਊਟੀ ਲੱਗੀ ਆ, ਉਹ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਗੱਲਾਂ ਵੱਲ ਤੁਸੀਂ ਵੀ ਧਿਆਨ ਦਿਓ, ਕਿਉਂਕਿ ਜਿੱਥੇ ਪਬਲਿਕ ਦੀ ਆਪਦੀ ਵੀ ਜ਼ਿੰਮੇਵਾਰੀ ਬਣਦੀ, ਜਥੇਬੰਦੀਆਂ ਦੀ ਵੀ ਜ਼ਿੰਮੇਵਾਰੀ ਬਣਦੀ ਆ, ਉੱਥੇ ਪ੍ਰਸ਼ਾਸਨ ਨੇ ਉਹ ਸਾਰਾ ਕੁਝ ਦੇਖਣਾ ਹੁੰਦਾ, ਜਿਨ੍ਹਾਂ ਦੀਆਂ ਘੱਟ ਤੋਂ ਘੱਟ 2-2 ਦਿਨ ਤੋਂ 3-3 ਦਿਨ ਤੋਂ ਉੱਥੇ ਡਿਊਟੀਆਂ 'ਤੇ ਲੱਗੇ ਬੈਠੇ ਨੇ, ਉਹਨਾਂ ਨੂੰ ਵੀ ਦੇਖਣਾ ਚਾਹੀਦਾ। ਤੇ ਜਿਹੜੇ ਉੱਥੇ ਪ੍ਰਬੰਧਕ ਬੈਠੇ ਨੇ, ਸ਼੍ਰੋਮਣੀ ਕਮੇਟੀ ਵੱਲੋਂ ਜਥੇਦਾਰ ਸਾਹਿਬ ਬੈਠੇ ਨੇ, ਮੈਨੇਜਰ ਨੇ, ਹੋਰ ਸਾਰੇ ਬੈਠੇ ਨੇ, ਉਹਨਾਂ ਨੂੰ ਵੀ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਜੋ ਇਹ ਚੂੜੀਆਂ ਸੁਰਖੀਆਂ ਬਿੰਦੀਆਂ ਦੀਆਂ ਦੁਕਾਨਾਂ ਅੱਗੇ ਡਿਊਟੀ ਤੋਂ ਬਾਹਰ ਹੁੰਦੀਆਂ ਸੀ, ਉਹ ਕੁਝ ਸਮੇਂ ਤੋਂ ਬਿਲਕੁਲ ਜਿੱਥੋਂ ਅਸੀਂ ਤਖਤ ਦੇ ਅੰਦਰ ਮੱਥਾ ਟੇਕਣ ਵਾਸਤੇ ਜਾਂਦੇ ਹਾਂ, ਪੌੜੀਆਂ ਚੜ੍ਹਨ ਲੱਗਦੇ ਹਾਂ, ਇਹ ਉੱਥੋਂ ਤੱਕ ਲੱਗਣ ਲੱਗ ਗਈਆਂ। ਤੇ ਅਸੀਂ ਅਪੀਲ ਕਰਾਂਗੇ ਕਿ ਇਹ ਜਿਹੜੀਆਂ ਸਾਰੀਆਂ ਦੁਕਾਨਾਂ ਨੇ ਜਿੰਨੀਆਂ ਵੀ, ਉਹ ਬਾਹਰ ਹੋਣੀਆਂ ਚਾਹੀਦੀਆਂ ਨੇ।
ਸਮੂਹ ਸੰਗਤਾਂ ਨੂੰ ਜਿਨ੍ਹਾਂ ਨੇ ਵੀ takht sri damdama sahib ਵਿਖੇ ਗੁਰੂ ਖਾਲਸਾ ਪੰਥ ਦੇ ਸਾਜਨਾ ਦਿਹਾੜੇ ਸੰਬੰਧੀ ਹੋ ਰਹੇ ਸਮਾਗਮਾਂ ਦੇ ਵਿੱਚ ਸ਼ਿਰਕਤ ਕਰਨੀ ਹੈ, ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਨਿਭਾਉਣੀਆਂ, ਵੱਖ-ਵੱਖ ਪਿੰਡਾਂ ਚੋਂ ਸਿੰਘ ਸੱਜਣ ਜਥੇ ਆਉਂਦੇ ਜਿਹੜੇ ਲੰਗਰ ਲਾਉਂਦੇ, ਹੋਰ ਕਈ ਤਰ੍ਹਾਂ ਦੀਆਂ ਸੇਵਾਵਾਂ ਕਰਦੇ, ਉਹ ਸਾਰਿਆਂ ਦੇ ਹੀ ਚਰਨਾਂ ਦੇ ਵਿੱਚ ਨਿਮਰਤਾ ਸਹਿਤ ਬੇਨਤੀ ਹੈ ਕਿ ਆਪਾਂ ਸਾਰੇ ਰਲ ਮਿਲ ਕਰਕੇ ਯਤਨ ਕਰੀਏ ਕਿ ਇਸ ਪਵਿੱਤਰ ਦਿਹਾੜੇ ਦੇ ਉੱਤੇ ਜਿਹੜਾ ਇਸ ਜੋੜ ਮੇਲੇ ਦਾ ਮਾਹੌਲ ਹੈ ਉਹਨੂੰ ਗੁਰਮਤਿ ਅਨੁਸਾਰੀ ਕਰਨ ਦੇ ਲਈ ਆਪੋ ਆਪਣੀ ਸਮਰੱਥਾ ਅਨੁਸਾਰ ਯੋਗਦਾਨ ਪਾਈਏ। ਪਿਛਲੇ ਸਮੇਂ ਤੋਂ ਇਹ ਗੱਲ ਦੇਖਣ ਨੂੰ ਮਿਲੀ ਕਿ ਜਿੰਨੇ ਹੀ ਸਾਡੇ ਪਵਿੱਤਰ ਦਿਹਾੜੇ ਆ, ਜੋੜ ਮੇਲੇ ਆ, ਉਹਨਾਂ ਦਾ ਮਾਹੌਲ ਆਮ ਮੇਲਿਆਂ ਵਰਗਾ ਬਣਦਾ ਜਾ ਰਿਹਾ ਹੈ। ਸੋ ਇਹ ਆਪਣੀ ਸਾਰਿਆਂ ਦੀ ਸੰਗਤ ਵਜੋਂ ਜ਼ਿੰਮੇਵਾਰੀ ਹੁੰਦੀ ਕਿ ਗੁਰੂ ਮਹਾਰਾਜ ਦੇ ਅਦਬ ਸਤਿਕਾਰ ਨੂੰ ਮੁੱਖ ਰੱਖਦੇ ਹਾਂ ਗੁਰਦੁਆਰਾ ਸਾਹਿਬਾਨ ਦੀ ਹਦੂਦ ਦਾ ਮਾਹੌਲ ਗੁਰਮਤਿ ਅਨੁਸਾਰੀ ਕਰਨ ਤੇ ਇਹਨਾਂ ਪਵਿੱਤਰ ਦਿਹਾੜਿਆਂ ਦਾ ਮਾਹੌਲ ਗੁਰਮਤਿ ਅਨੁਸਾਰੀ ਕਰਨ ਦੀ ਜ਼ਿੰਮੇਵਾਰੀ ਸਾਡੇ ਸਾਰਿਆਂ ਤੇ ਹੈ। ਤਾਂ ਆਪਾਂ ਸਾਰੇ ਹੀ ਰਲ ਮਿਲ ਕਰਕੇ ਇਹ ਯਤਨ ਕਰੀਏ ਕਿ ਕੁਛ ਵੀ ਅਜਿਹਾ ਨਾ ਕਰੀਏ ਜਿਹੜਾ ਮਹਾਰਾਜ ਨੂੰ ਨਹੀਂ ਭਾਉਂਦਾ, ਜਿਹੜਾ ਇਸ ਪਵਿੱਤਰ ਦਿਹਾੜੇ ਦੇ ਤੇ ਜਿਹੜਾ ਅਮਲ ਨਹੀਂ ਭਾਉਂਦਾ ਉਹ ਨਾ ਕਰੀਏ। ਪੂਰਨ ਇਹ ਯਤਨ ਕਰੀਏ ਕਿ ਆਪਾਂ ਗੁਰਮਤਿ ਅਨੁਸਾਰੀ ਇਹ ਮਾਹੌਲ ਬਣਾ ਸਕੀਏ। ਇੱਕ ਗੱਲ ਇਹ ਵੀ ਸੁਣਨ ਚ ਆ ਰਹੀ ਕਿ ਮਸਤੂਆਣਾ ਸਾਹਿਬ ਦੀ ਪਹਿਲ ਕਦਮੀ ਤੋਂ ਬਾਅਦ ਇੱਥੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਗੱਲ ਚੱਲ ਰਹੀ ਕਿ ਇਸ ਵਾਰ ਡਿਉਢੀ ਤੋਂ ਅੰਦਰ ਤਖਤ ਸਾਹਿਬ ਤੇ ਹੋਰ ਗੁਰਦੁਆਰਿਆਂ ਦੇ ਦੁਆਲੇ ਜਿੰਨਾ ਉਹ ਗੁਰਦੁਆਰਾ ਸਾਹਿਬ ਦੀ ਹਦੂਦ ਹੈ, ਉੱਥੇ ਜਿਹੜੀਆਂ ਦੁਕਾਨਾਂ ਹੈ ਗੁਰਮਤਿ ਤੋਂ ਉਲਟ ਉਸ ਤਰ੍ਹਾਂ ਦੀ ਕੋਈ ਵੀ ਦੁਕਾਨ ਇਸ ਵਾਰ ਨਹੀਂ ਲੱਗਣ ਦਿੱਤੀ ਜਾਊਗੀ। ਸੋ ਜੇਕਰ ਇਸ ਤਰ੍ਹਾਂ ਹੈ ਤਾਂ ਇਹ ਆਪਣੇ ਆਪ 'ਚ ਇੱਕ ਚੰਗੀ ਗੱਲ ਹੈ। ਤੇ ਅਸੀਂ ਵੀ ਸਾਰੇ ਹੀ ਸਿੱਖ ਜਥਾ ਮਾਲਵਾ, ਲੱਖੀ ਜੰਗਲ ਖਾਲਸਾ ਜਥਾ, ਬਾਬਾ ਹਰਦੀਪ ਸਿੰਘ ਮਹਾਰਾਜ, ਅੱਜ ਸਾਰੇ ਹੀ ਇੱਥੇ ਬਠਿੰਡਾ ਵਿਖੇ ਜਿਹੜੀ ਪੱਤਰਕਾਰ ਵਾਰਤਾ ਕੀਤੀ, ਉਹਦੇ 'ਚ ਵੀ ਇਹੀ ਅਸੀਂ ਬੇਨਤੀ ਕੀਤੀ ਸਾਰਿਆਂ ਨੂੰ ਕਿ ਜੇਕਰ ਇਸ ਤਰ੍ਹਾਂ ਦਾ ਕੋਈ ਚੰਗਾ ਉੱਦਮ, ਸਾਰਥਕ ਯਤਨ ਕੀਤਾ ਜਾ ਰਿਹਾ ਤਾਂ ਅਸੀਂ ਸਾਰੇ ਹੀ ਉਹਦੇ 'ਚ ਹਰ ਪੱਖ ਤੋਂ ਸਹਿਯੋਗ ਲਈ ਤਿਆਰ ਹਾਂ। ਤੇ ਜੇਕਰ ਨਹੀਂ ਕੀਤਾ ਜਾ ਰਿਹਾ, ਕਿਉਂਕਿ ਪਿਛਲੇ ਸਾਲ ਵੀ ਤਖਤ ਸਾਹਿਬ ਤੇ ਲਿਖਤੀ ਸੁਝਾਅ ਅਸੀਂ ਸਾਰਿਆਂ ਨੇ ਦਿੱਤੇ ਸੀਗੇ ਤੇ ਬਕਾਇਦਾ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਲਿਖਤੀ ਸੁਝਾਅ ਦਿੱਤੇ ਸੀਗੇ ਕਿ ਕਿਸ ਤਰ੍ਹਾਂ ਇੱਥੋਂ ਦੇ ਮਾਹੌਲ ਨੂੰ ਆਪਾਂ ਗੁਰਮਤਿ ਅਨੁਸਾਰੀ ਬਣਾਉਣ ਲਈ ਜੋ ਜੋ ਸਾਡੇ ਬਣਦੀ ਜ਼ਿੰਮੇਵਾਰੀ ਆ ਉਹ ਪੂਰੀ ਕਰ ਸਕਦੇ ਹਾਂ।
ਜੋ ਖਾਲਸੇ ਦਾ ਪਵਿੱਤਰ ਦਿਹਾੜਾ Sikh ਸੰਗਤਾਂ ਸਾਰੇ ਹੀ ਜਗ੍ਹਾ ਤੇ ਜਿੱਥੇ ਜਿੱਥੇ ਵੀ ਮਨਾ ਰਹੀਆਂ ਨੇ, ਸਾਰਿਆਂ ਦੇ ਚਰਨਾਂ 'ਚ ਬੇਨਤੀ ਆ ਵੀ ਉਹ ਪਵਿੱਤਰ ਦਿਹਾੜੇ ਨੂੰ, vaisakhi ਨੂੰ, ਖਾਲਸੇ ਦੇ ਸਾਜਨਾ ਦਿਵਸ ਨੂੰ ਗੁਰਮਤਿ ਅਨੁਸਾਰ ਹੀ ਮਨਾਇਆ ਜਾਵੇ। ਜਿਹੜੇ ਉੱਥੇ ਟਰੈਕਟਰ ਲੈ ਕੇ ਨੌਜਵਾਨ ਵੀਰ ਆਉਂਦੇ ਨੇ ਸਾਡੇ ਤੇ ਰੋਸ਼ਨ ਦਿਮਾਗ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਸਾਰਿਆਂ ਦੇ ਚਰਨਾਂ 'ਚ ਬੇਨਤੀ ਆ ਵੀ ਆਪ ਜੀ ਜਿਹੜੇ ਡੈਕ ਲਾਉਂਦੇ ਹੋ ਜਾਂ ਤੁਸੀਂ ਲੰਗਰਾਂ ਦੇ ਵਿੱਚ ਬਾਰ-ਬਾਰ ਸਪੀਕਰ ਚੱਲ ਰਹੇ ਨੇ, ਆਪ ਜੀ ਨੂੰ ਬੇਨਤੀ ਇਹੀ ਆ ਵੀ ਤੁਸੀਂ ਸਾਰੇ ਜਾਣੇ ਖਾਲਸੇ ਦਾ ਜਿਹੜਾ ਦਿਹਾੜਾ ਉਹਨੂੰ ਗੁਰਮਤਿ ਅਨੁਸਾਰ ਮਨਾਇਆ ਜਾਵੇ ਤੇ ਤੁਸੀਂ ਆ ਕੇ ਉਸ ਦੀ ਪਹਿਲ ਕਰਮੀ ਕਰੋ। ਤੁਸੀਂ ਆਪ ਆ ਕੇ ਉਹਨੂੰ ਅੱਗੇ ਲੱਗ ਕੇ ਇਹਨੂੰ ਆਪਾਂ ਸਾਰੇ ਨੌਜਵਾਨ ਇਕੱਠੇ ਹੋ ਕੇ ਗੁਰਮਤਿ ਅਨੁਸਾਰ ਮਨਾਇਆ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੇਨਤੀ ਆ, ਜਥੇਦਾਰ ਸਾਹਿਬਾਨਾਂ ਨੂੰ ਬੇਨਤੀ ਆ ਵੀ ਇਹ ਇਸ ਤੇ ਪਹਿਰਾ ਦੇ ਕੇ ਇਹਨੂੰ ਬੜੇ ਸੁਚੱਜੇ ਢੰਗ ਨਾਲ ਜੋ ਦੁਕਾਨਾਂ ਨੇ ਜਾਂ ਉੱਥੇ ਅਨਾਊਂਸਮੈਂਟਾਂ ਨੇ ਜਾਂ ਉੱਥੇ ਬਾਰ-ਬਾਰ ਲੰਗਰਾਂ ਦੇ ਵਿੱਚ ਸਪੀਕਰ ਚੱਲਦੇ ਨੇ, ਉਹਨਾਂ ਤੋਂ ਗੁਰੇਜ਼ ਕੀਤਾ ਜਾਵੇ ਤੇ ਆਪ ਜੀ ਵੀ ਕੋਈ ਬੇਨਤੀ ਕਰੋ ਸਾਰੀਆਂ ਸੰਗਤਾਂ ਦੇ ਚਰਨਾਂ 'ਚ।
takht sri damdama sahib ਵਿੱਚ ਜੋ vaisakhi ਦਾ ਮੇਲਾ ਆ ਰਿਹਾ ਹੈ, ਉਸ ਦੇ ਸੰਬੰਧ ਚ ਸੀ ਕਿ ਲੋਕ ਬੜੀ ਉੱਥੇ ਆ ਕੇ ਹੁੱਲੜਬਾਜੀ ਕਰਦੇ ਨੇ ਤੇ ਬੜੇ ਸਪੀਕਰ ਸਪੂਕਰ ਲਾ ਕੇ ਮੇਲੇ ਦੇ ਵਿੱਚ ਆਉਂਦੇ ਨੇ।
ਪਰ ਪੁਰਾਤਨ ਦਿੱਖ ਸਾਡੇ ਮੇਲਿਆਂ ਦੀ ਇਹ ਸੀ ਕਿ ਬੜੇ ਸੁਚੱਜੇ ਢੰਗ ਨਾਲ ਸਾਡੇ ਬਜ਼ੁਰਗ ਆਉਂਦੇ ਸਨ, ਉੱਥੇ ਆ ਕੇ ਸੁਚੱਜੇ ਕੀਰਤਨ, ਕਥਾ, ਚੰਗੇ ਗੁਣ ਲੈ ਕੇ ਜਾਂਦੇ ਸੀ। ਪਰ ਅੱਜ ਜਿਹੜੀ ਨੌਜਵਾਨ ਪੀੜ੍ਹੀ ਆ ਸਾਡੀ, ਉਹ ਇਸ ਤਰ੍ਹਾਂ ਭਟਕ ਚੁੱਕੀ ਹੈ ਕਿ ਆਪਣਾ ਹੀ ਰੰਗ ਢੰਗ ਜਿਹਾ ਬਣਾ ਕੇ ਆਉਂਦੇ ਆ, ਪਰ ਉੱਥੇ ਖਾਲਸੇ ਦਾ ਜਾਹੋ ਜਲਾਲ ਵੇਖਣਾ ਸਾਡਾ ਫਰਜ਼ ਬਣਦਾ ਹੈ। ਆਪਣਾ ਫਰਜ਼ ਬਣਦਾ ਜਿਸ ਤਰ੍ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਜਾ ਕੇ ਉਸ ਦੀ ਯਾਤਰਾ ਤੇ ਜਾਂਦੇ ਹੋਏ ਅਸੀਂ ਬੜੇ ਸ਼ਾਂਤਮਈ ਤਰੀਕੇ ਨਾਲ ਜਾਂਦੇ ਹਾਂ, takht sri damdama sahib ਵੀ ਉਸੇ ਤਰ੍ਹਾਂ ਹੀ ਆਈਏ, ਕਿਉਂਕਿ ਸਾਡਾ ਫਰਜ਼ ਬਣਦਾ ਹੈ।
ਆਪ ਸਭ ਸਭਨਾ ਸੰਗਤਾਂ ਦੇ ਨਾਲ ਇੱਕ ਬੇਨਤੀ ਸਾਂਝੀ ਕਰਨੀ ਚਾਹੁੰਦਾ। ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਆਉਣ ਵਾਲੀ 13 ਅਪ੍ਰੈਲ 2024 ਨੂੰ ਖਾਲਸੇ ਦਾ ਸਾਜਨਾ ਦਿਹਾੜਾ ਜਿਹੜਾ ਹੈ ਆ ਰਿਹਾ। ਉਸ ਦੇ ਸੰਬੰਧ ਦੇ ਵਿੱਚ ਸੰਗਤਾਂ ਇਕੱਠੀਆਂ ਹੋਈਆਂ ਤੇ ਸਿੱਖ ਜਥਾ ਹੈਗਾ ਮਾਲਵੇ ਦਾ, ਉਹਨਾਂ ਨੇ ਇੱਥੇ ਵਿਚਾਰਾਂ ਵੀ ਕੀਤੀਆਂ। ਅਸੀਂ ਇੱਕ ਪ੍ਰੈਸ ਮੀਟ ਵੀ ਰੱਖੀ, ਜਿਹਦੇ ਵਿੱਚ ਇਹੀ ਬੇਨਤੀਆਂ ਕੀਤੀਆਂ ਗਈਆਂ ਸੰਬੰਧਿਤ ਪ੍ਰਸ਼ਾਸਨ ਨੂੰ ਵੀ ਤੇ ਐਸਜੀਪੀਸੀ ਨੂੰ ਵੀ ਕਿ ਜੋ ਆਉਣ ਵਾਲੇ ਖਾਲਸਾ ਸਾਜਨਾ ਦਿਵਸ ਨਾਲ ਸੰਬੰਧਿਤ ਜੋ ਸਮਾਗਮ ਹੋਣਗੇ, ਉਹ ਨਿਰੋਲ ਗੁਰਮਤਿ ਅਨੁਸਾਰ ਹੀ ਹੋਣੇ ਚਾਹੀਦੇ ਹਨ। ਕਿਸੇ ਵੀ ਤਰ੍ਹਾਂ ਦਾ ਕੋਈ ਹੁੜਦੰਗ ਜਾਂ ਕੁਝ ਹੋਰ ਇਸ ਤਰ੍ਹਾਂ ਦੀਆਂ ਕੋਈ ਉੱਥੇ ਨਾ ਕੀਤਾ ਜਾਵੇ। ਉਹ ਪ੍ਰਬੰਧਿਤ ਜਿਹੜੇ ਕਿ ਪ੍ਰਬੰਧ ਨੇ ਸੁਚੱਜੇ ਢੰਗ ਦੇ ਨਾਲ ਕੀਤੇ ਜਾਣ, ਤਾਂ ਜੋ ਸਾਡਾ ਖਾਲਸਾ ਸਾਜਨਾ ਦਿਵਸ ਨੂੰ ਮਨਾਉਣ ਦਾ ਜੋ ਮਨੋਰਥ ਹੈ, ਉਹ ਸਿਰਫ ਤੇ ਸਿਰਫ ਗੁਰਮਤਿ ਅਨੁਸਾਰ ਹੀ ਹੋਣਾ ਚਾਹੀਦਾ, ਨਾ ਕਿ ਕਿਸੇ ਟਾਈਪ ਦਾ ਮੇਲੇ ਦਾ ਰੂਪ ਦਿੱਤਾ ਜਾਵੇ। ਜਿੱਦਾਂ ਕਿ ਅਸੀਂ ਦੇਖਦੇ ਆ ਰਹੇ ਹਾਂ ਪਿਛਲੇ ਕੁਝ ਸਮਿਆਂ ਤੋਂ ਸਾਡੇ ਸਿੱਖਾਂ ਨਾਲ ਸਿੱਖਾਂ ਦੇ ਸੰਬੰਧਿਤ ਸਮਾਗਮਾਂ ਨੂੰ ਮੇਲਿਆਂ ਦਾ ਰੂਪ ਦਿੱਤਾ ਜਾ ਰਿਹਾ, ਜੋ ਕਿ ਬਿਲਕੁਲ ਹੀ ਗੁਰਮਤਿ ਦੇ ਉਲਟ ਹੈ। ਸੋ ਸਾਡੀ ਸਾਂਝੀ ਬੇਨਤੀ ਹੈ ਸੰਗਤਾਂ ਨੂੰ ਤੇ ਪ੍ਰਬੰਧਕਾਂ ਨੂੰ ਕਿ ਆਉਣ ਵਾਲੇ ਖਾਲਸਾ ਸਾਜਨਾ ਦਿਵਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਗੁਰਮਤਿ ਤੋਂ ਉਲਟ ਕਰਨ ਵਾਲੇ ਪ੍ਰੋਗਰਾਮਾਂ ਤੋਂ ਬਚਿਆ ਜਾਵੇ। ਇਹੀ ਬੇਨਤੀਆਂ ਸਾਂਝੀਆਂ ਕਰਨੀਆਂ ਚਾਹੁੰਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਹੁਣ ਜਿਹੜਾ ਜੰਗ ਦਾ ਵੇਲਾ ਹੈ, ਇਹ ਗਿਆਨ ਖੜਕ ਦਾ ਹੈ। ਤੇ ਜਿੰਨਾ ਚਿਰ ਤੁਸੀਂ ਆਪਣੇ ਡੁੱਲੇ ਹੋਏ ਖੂਨ ਦਾ, ਮਾਰੀਆਂ ਹੋਈਆਂ ਤੇਗਾਂ ਦੇ ਆਧਾਰ ਤੇ ਦੁਨੀਆ 'ਚ ਆਪਣੀ ਗੱਲ ਨੂੰ ਸਥਾਪਿਤ ਨਹੀਂ ਕਰਦੇ, ਤੁਹਾਡਾ ਜ਼ਿੰਦਗੀ ਦਾ ਜਿਹੜਾ ਵਹਿਣ ਹੈ ਉਹ ਤੁਹਾਡੇ ਮੁਤਾਬਕ ਅੱਗੇ ਨੂੰ ਨਹੀਂ ਵਧੇਗਾ। ਬਾਬਾ ਬੰਦਾ ਸਿੰਘ ਬਹਾਦਰ ਦੇ ਵੇਲੇ 'ਚ ਕੋਈ Sikh ਆਪਣਿਆਂ ਬੱਚਿਆਂ ਨੂੰ ਆਪਣਾ ਇਤਿਹਾਸ ਕਿਵੇਂ ਸੁਣਾਉਂਦਾ ਹੈ, ਸਰਕਾਰ ਉਹ 'ਚ ਦਖਲ ਨਹੀਂ ਸੀ ਦੇ ਸਕਦੀ, ਪਰ ਅੱਜ ਦਖਲ ਹੈ। ਜਿਹਦੀ ਜਿਹਦੀ ਜੇਬ 'ਚ ਇਹ ਸੀਸਾ ਹੈ, ਉਹਦੇ ਤੇ ਉਹਦਿਆਂ ਬੱਚਿਆਂ ਦੇ ਵਿਚਕਾਰ ਸਮੇਂ ਦੀ ਸਰਕਾਰ ਦਾ ਦਖਲ ਹੈ। ਇਸ ਕਰਕੇ ਜਿਹੜੀ 22-23 ਸਾਲ ਪਹਿਲਾਂ ਮੈਨੂੰ ਗੱਲ ਕਹੀ ਉਹਨਾਂ ਨੇ ਕਿ ਇਹ ਗਿਆਨ ਖੜਗ ਦਾ ਜੰਗ ਹੈ, ਗਿਆਨ ਖੜਗ ਦਾ ਵੇਲਾ ਹੈ, ਇਹਦਾ ਮਤਲਬ ਸਮਝਦਾ ਹੈ?
ਅੱਜ ਉਸ ਸਮੇਂ ਨਾਲੋਂ ਜ਼ਿਆਦਾ ਸਮਝ ਆਉਂਦਾ। ਪਹਿਲਾਂ ਹਰ ਬੰਦੇ ਕੋਲੇ ਅਖਬਾਰ, ਰੇਡੀਓ ਦੀਆਂ ਕੁਝ ਖਬਰਾਂ ਹੁੰਦੀਆਂ ਸੀ ਗਿਣੀਆਂ ਚੁਣੀਆਂ। ਹੁਣ ਹਰ ਬੰਦੇ ਕੋਲੇ ਕਈ ਹਜ਼ਾਰ ਖਬਰ ਰੋਜ਼ ਪਹੁੰਚ ਜਾਂਦੀ ਹੈ। ਲੋਕਾਂ ਦੇ ਦਿਮਾਗਾਂ 'ਚ ਉਹ ਗੱਲ ਪੈ ਰਹੀ ਹੈ ਜਿਹੜੀ ਦੀ ਬਿਲਕੁਲ ਲੋੜ ਨਹੀਂ ਹੈ। ਸਾਡੇ ਮਨਾਂ 'ਚ ਜਿੰਨੀ ਕੁ ਥਾਂ ਹੈ, ਉਹ ਨਾ ਸਾਡਾ ਇਤਿਹਾਸ, ਨਾ ਸਾਡਾ ਧਰਮ, ਸਗੋਂ ਦੁਨੀਆ ਦੀ ਗੱਲ ਉਹਦੇ ਵਿੱਚ ਪੈ ਰਹੀ ਹੈ। ਉੱਥੇ ਮੈਦਾਨੇ ਜੰਗ ਦੀ ਵਿਆਖਿਆ ਵੱਖਰੀ ਹੈ ਤੇ ਸਾਡਾ ਇਤਿਹਾਸ ਬਿਲਕੁਲ ਵੱਖਰਾ ਹੈ। 1947 'ਚ ਸਾਡੇ ਬਜ਼ੁਰਗ ਜਿਹੜੇ ਛੱਡ ਕੇ ਆਏ ਉਹ ਇਲਾਕਾ, ਹੁਣ ਸਾਡੇ ਬੰਦੇ ਸ਼ਬਦ ਕਿਹੜਾ ਵਰਤਦੇ ਨੇ ਕਿ ਪਾਕਿਸਤਾਨ ਤੋਂ ਆਏ, ਮਤਲਬ ਪਾਕਿਸਤਾਨ ਬਣਿਆ ਹੋਇਆ ਮੁਲਕ ਸੀ, ਅਸੀਂ ਉੱਥੋਂ ਆਏ। ਖੇਡ ਉਲਟੀ ਹੈ। ਸਾਡੀ ਧਰਤੀ ਤੇ ਅਗਲਿਆਂ ਨੇ ਕਬਜ਼ਾ ਕਰਕੇ ਉਹਦਾ ਨਾਂ ਪਾਕਿਸਤਾਨ ਧਰਿਆ। ਸਾਡੀ ਕੋਈ ਜ਼ਮੀਨ ਖੋਹ ਲਏ ਤੇ ਸਾਨੂੰ ਉੱਥੋਂ ਛੱਡਣਾ ਪਏ, ਕੀ ਕਹਾਂਗੇ ਅਸੀਂ ਵੀ ਅਸੀਂ ਉੱਥੋਂ ਆਏ? ਇਹ ਗਿਆਨ ਜੰਗ ਦੀ ਖੇਡ ਹੈ ਕਿ ਨਾਂ ਕਿਹੋ ਜਿਹਾ ਧਰਿਆ ਜਾਂਦਾ। ਜਿਹੜਾ ਜਿਹੜਾ ਨਾਂ ਧਰਿਆ ਜਾ ਰਿਹਾ ਉਹ ਸਾਰੇ ਵਿਚਾਰਨ ਵਾਲੇ ਨੇ।